ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ।
ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਮ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ ਉਸ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਪ੍ਰਾਪਤ ਹੋ ਸਕੇ। ਇੱਕ ਵਿਅਕਤੀ ਜਿਸ ਨੇ ਨਿਊਜ਼ੀਲੈਂਡ ਦੇ ਵਿੱਚ ਰਹਿਣ ਲਈ 25 ਸਾਲਾਂ ਤੱਕ ਆਪਣੇ ਭਰਾ ਦੇ ਡਾਕੂਮੈਂਟਸ ਦੀ ਵਰਤੋਂ ਕੀਤੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇੱਥੇ ਫਰਜੀ ਵਿਆਹ ਕੀਤਾ, ਨੂੰ ਪਾਸਪੋਰਟ ਧੋਖਾਧੜੀ ਲਈ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਲੰਮੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਦੇ ਵਿੱਚ ਜਨਮੇ ਜਹਾਂਗੀਰ ਆਲਮ, ਜਿਸ ਦਾ ਅਸਲੀ ਨਾਂ ਪਤਾ ਹੀ ਨਹੀਂ ਹੈ, ਨੂੰ ਇਸ ਸਾਲ ਦੇ ਸ਼ੁਰੂ ਦੇ ਵਿੱਚ 29 ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਂ ਲਈ ਆਪਣੀ ਝੂਠੀ ਪਛਾਣ ਨਾਲ ਵੀਜ਼ਾ ਲਈ ਅਰਜ਼ੀ ਦੇਣਾ ਵੀ ਸ਼ਾਮਲ ਸੀ। ਉਸ ਨੂੰ ਸ਼ੁੱਕਰਵਾਰ ਨੂੰ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜਾਅਲੀ ਦਸਤਾਵੇਜ਼ ਤਿਆਰ ਕਰਨ, ਗਲਤ ਜਾਣਕਾਰੀ ਪ੍ਰਦਾਨ ਕਰਨ ਅਤੇ ਝੂਠੇ ਪਾਸਪੋਰਟ ਦੀ ਵਰਤੋਂ ਕਰਨ ਦੇ ਦੋਸ਼ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿੱਥੇ ਜੱਜ ਪੀਟਰ ਵਿੰਟਰ ਨੇ 2 ਦਹਾਕੇ ਲੰਮੇ ਪਾਸਪੋਰਟ ਅਤੇ ਇਮੀਗ੍ਰੇਸ਼ਨ ਧੋਖਾਧੜੀ ਦੀ ਨਿੰਦਾ ਕੀਤੀ ਹੈ। ਅਦਾਲਤ ਦੇ ਵਿੱਚ ਪਤਾ ਲੱਗਾ ਹੈ ਕਿ ਆਲਮ ਨੇ ਵਿਜ਼ਟਰ ਵੀਜ਼ਾ ਪ੍ਰਾਪਤ ਕਰਨ ਅਤੇ ਨਿਊਜ਼ੀਲੈਂਡ ਦੇ ਵਿੱਚ ਦਾਖਲ ਹੋਣ ਲਈ ਆਪਣੇ ਭਰਾ ਦੀ ਪਛਾਣ ਦੀ ਵਰਤੋਂ ਕਿਵੇਂ ਕੀਤੀ। ਇਸ ਤੋਂ ਬਾਅਦ ਇੱਕ ਵਰਕ ਪਰਮਿਟ, ਰਿਹਾਇਸ਼ ਵੀਜ਼ਾ ਤੇ ਅੰਤ ਵਿੱਚ ਨਿਊਜ਼ੀਲੈਂਡ ਦੀ ਨਾਗਰਿਕਤਾ ਅਤੇ ਦੋ ਨਿਊਜ਼ੀਲੈਂਡ ਪਾਸਪੋਰਟ ਵੀ ਪ੍ਰਾਪਤ ਕੀਤੇ। ਆਲਮ ਨੇ ਆਪਣੀ ਪਤਨੀ ਸ਼ਿਲਪੀ ਲਈ ਇਮੀਗ੍ਰੇਸ਼ਨ ਪਰਮਿਟ ਅਤੇ ਵੀਜ਼ਾ ਲਈ 14 ਅਰਜ਼ੀਆਂ ਤੇ ਇੱਕ ਆਪਣੀ ਮਾਂ ਦੀ ਸਹਾਇਤਾ ਲਈ ਵੀ ਇਸੇ ਪਛਾਣ ਦੀ ਵਰਤੋਂ ਕੀਤੀ। ਆਲਮ ਅਤੇ ਸ਼ਿਲਪੀ ਦੋਵੇਂ ਜਾਣਦੇ ਸਨ ਕਿ ਆਲਮ ਆਪਣੀ ਅਸਲੀ ਪਛਾਣ ਦੇ ਨਾਲ-ਨਾਲ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਦੀ ਵਰਤੋਂ ਕਰ ਰਿਹਾ ਹੈ। ਆਲਮ ਦਾ ਅਸਲੀ ਨਾਮ, ਜਨਮ ਤਰੀਕ ਪਤਾ ਹੀ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਉਸਨੇ ਆਪਣੀ ਅਸਲ ਪਛਾਣ ਨੂੰ ਕਿਉਂ ਲੁਕੋ ਕੇ ਰੱਖਿਆ। ਆਲਮ ਅਤੇ ਸ਼ਿਲਪੀ ਦੀ ਸਜ਼ਾ 6 ਸਾਲ ਦੀ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਾਂਚ ਦਾ ਨਤੀਜਾ ਹੈ। General Manager Immigration Compliance and Investigation Steve Watson ਦਾ ਕਹਿਣਾ ਹੈ ਕਿ ਇਹ ਸਜ਼ਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਲਈ ਬਹੁਤ ਮਹੱਤਵਪੂਰਨ ਹੈ ਅਤੇ ਇੱਕ ਸਖਤ ਸੰਦੇਸ਼ ਦਿੰਦੀ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਧੋਖਾਧੜੀ ਵਾਲੀ ਜਾਣਕਾਰੀ ਪ੍ਰਦਾਨ ਕਰਨਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਤਰ੍ਹਾਂ ਦਾ ਅਪਰਾਧ ਇਮੀਗ੍ਰੇਸ਼ਨ ਪ੍ਰਣਾਲੀ ਤੇ ਸਿੱਧਾ ਹਮਲਾ ਹੈ ਤੇ ਇਸ ਦੀ ਅਖੰਡਤਾ ਨੂੰ ਕਮਜ਼ੋਰ ਕਰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਵੀ ਬਿਨੈਕਾਰ ਇਮਾਨਦਾਰੀ ਅਤੇ ਪੂਰੀ ਜਾਣਕਾਰੀ ਪ੍ਰਦਾਨ ਕਰੇ ਤਾਂ ਜੋ